ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਪਹੁੰਚੀਆਂ ਬਹੁਤ ਜ਼ਿਆਦੀਆਂ ਚੰਗੀਆਂ ਕੁਆਲਿਟੀ ਦੀਆਂ, ਬਾਰਾਂ ਤੇਰਾਂ ਝੋਟੀਆਂ ਚੰਗੀਆਂ ਵਾ, ਸੂਈਆਂ ਸਵਾਈਆਂ ਵਾ। ਤੇ ਅੱਜ ਬਾਰ ਸਾਹਿਬ ਹੋਣਾ ਨਾਲ ਕਰਦੇ ਆ, ਕੱਲੀ ਕੱਲੀ ਦਾ ਡਿਟੇਲ ਪੁੱਛਦੇ ਆ ਕੀ ਹਿਸਾਬ ਕਿਤਾਬ। ਅੱਜ ਬਾਰ ਸਾਹਿਬ ਨਾਲ ਕਰ। ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ। ਚਲੋ।
ਇਹ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ।
ਫੋਨ ਨੰਬਰ ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ, ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਵੀਡੀਓ ਬਲਕਿ ਲੇਟ ਹੁੰਦੇ ਜਾਂਦੀਆਂ ਆਪਣੀਆਂ, ਮਾਲ ਆਉਂਦਾ ਸੀ ਤੇ ਵਿਕ ਜਾਂਦਾ ਸੀ।
ਹਾਂਜੀ ਹਾਂਜੀ, ਮਾਲ ਆਉਂਦਾ ਵਿਕਦਾ ਜਾਂਦਾ ਹੈ।
ਕੋਈ ਭੈਣ ਭਰਾ ਵਪਾਰੀ ਵੇਚਣ ਵਾਲੇ ਲੈ ਆਉਂਦੇ, ਉਹ ਉੱਦਾਂ ਘਰਾਂ ਵਾਲੇ।
ਹਾਂਜੀ ਹਾਂਜੀ।
ਹੁਣ ਤੇ ਆ ਪਿੱਛੇ ਆਈਆਂ ਇੱਕ ਦਿਨ ਛੇ ਝੋਟੀਆਂ, ਤੇ ਉਹਦੇ ਅੱਗੇ ਭੈਣ ਭਰਾ ਦੋ ਤਿੰਨ ਨਾਰਾਜ਼ ਹੋ ਗਏ, ਗੁੱਸੇ ਹੋ ਗਏ ਵੀ ਬਾਈ ਜੀ ਤੁਸੀਂ ਵੇਚਤੀਆਂ।
ਹਾਂਜੀ
ਮੈਂ ਕਿਹਾ ਵੀ ਯਾਰ ਗਾਹਕ ਆਏ ਮੋੜੇ ਨਹੀਂ ਜਾਂਦੇ, ਤੇ ਨਾ ਤੇ ਵੀਡੀਓ ਪਾਉਣ ਦਾ ਚੱਕਰ ਬਣਿਆ।
ਹਾਂਜੀ।
ਇਹ ਰਾਤੀ ਝੋਟੀਆਂ ਆਈਆਂ ਵਾ ਤੇ ਮਨ ਆਪਣਾ ਵੀ ਵੀਡੀਓ ਪਾ ਦਈਏ, ਵੇਖ ਇਹ ਵੀ ਜਾਣੀਆਂ ਵਾ।
ਠੀਕ ਹੈ।
ਲੋਡ ਦੀ ਵੀਡੀਓ ਲੱਗੀ ਪੈਣ, ਰੇਟ ਨਹੀਂ ਦੱਸਿਆ ਨਾ।
ਹਾਂਜੀ ਹਾਂਜੀ।
ਇਹ ਭੈਣ ਭਰਾਵਾਂ ਗੜੇ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਰੇਟ ਮਈਆਂ ਨੂੰ ਕੋਈ ਰਾਤ ਦੀਆਂ ਆਈਆਂ, ਸਵੇਰੇ ਚੋਈਆਂ ਛੇ ਸੱਤ ਵਜੇ ਨਾ ਵਾ, ਚੰਗੀਆਂ ਝੋਟੀਆਂ ਵਾ, ਚਾਰ ਦੰਦ ਕੱਟੀ ਆ।
ਚਾਰ ਦੰਦ ਕੱਟੀ ਤੇ ਹਾਈਟ ਚੈੱਕ ਕਰੋ ਤੁਸੀਂ, ਜੱਗੀ ਲਾਗੇ
ਆ
ਵੱਡੀ, ਫੁੱਲ ਵੱਡੀ, ਫੁੱਲ ਵੱਡੀ ਆ।
ਵੇਖੋ, ਵੱਡੀ ਆ ਝੋਟੀ।
ਹਾਂ, ਤੇ
ਆ
ਇੱਧਰ ਦੇਖੋ।
ਸੀਲ ਠੰਡੀਆਂ ਵੇਖੋ, ਸੀਲਿੰਗ ਫੁੱਲ ਵੀ
ਫੁੱਲ ਵੱਡੀ, ਫੁੱਲ ਵੱਡੀ ਆ।
ਹਾਂਜੀ ਹਾਂਜੀ।
ਵੱਡੀ ਤੇ ਜਿੱਡਾ ਥਣ ਮੋਟਾ ਓਡੀ ਧਾਰ ਮੋਟੀ ਆ।
ਆ ਪੂਛਲ ਵੀ ਜੈਡ ਬਲੈਕ ਹੀ ਆ।
ਹਾਂ,
ਉਸ ਤੋਂ ਜੈਡ ਬਲੈਕ ਵੇਖੋ, ਜਿਆਦੀ ਚੰਗੀ ਆ।
ਇਹ ਚਾਰ ਝੋਟੀਆਂ, ਚਾਰ ਪੰਜ ਝੋਟੀਆਂ ਪਿਓਰ ਹਿਸਾਰ ਜ਼ਿਲ੍ਹੇ ਦੀਆਂ ਵਾ।
ਹਾਂਜੀ ਹਾਂਜੀ, ਇੱਧਰ ਵੇਖੋ।
ਇਹ ਆਪ ਹੀ ਵੇਖ ਕੇ ਵੀਰ ਕੋਈ ਦੱਸ ਦੇ ਵੀ ਕਿੱਥੋਂ ਦੀ
ਹਾਂਜੀ ਹਾਂਜੀ।
ਐਰਕੀ ਤੇ ਫਿਰੇ ਵੀ ਪੂਰਾ ਵਾ, ਖਪਾ ਵੀ ਪੂਰਾ ਕੀਤਾ ਵਾ ਤੇ ਚੰਗੀਆਂ ਵੀ ਝੋਟੀਆਂ ਲੈਂਦੀਆਂ।
ਕਿੱਥੋਂ ਦੀਆਂ ਨੇ। ਹੈ ਇਹ ਝੋਟੀ ਸੋਲਾਂ ਆਈ ਤੇ ਵੀਹ ਕਿਲੋ ਦੀ ਗਰੰਟੀ ਦੇ, ਪਰ ਸੋਲਾਂ ਸਤਾਰਾਂ ਲੀਟਰ ਦੁੱਧ ਕੱਢੂਗੀ।
ਹਾਂਜੀ ਹਾਂਜੀ।
ਇਸ ਵਕਤ ਬੋਲਾ ਲਾ ਲਓ, ਦੁੱਧ ਲਾ ਲਓ, ਤੇਰਾਂ ਤੋਂ ਚੌਦਾਂ ਕਿਲੋ ਦੁੱਧ।
ਤੇਰਾਂ ਤੋਂ ਚੌਦਾਂ ਕਿਲੋ, ਠੀਕ ਹੈ।
ਚੌਦਾਂ ਕਿਲੋ ਬੋਲਾ ਹੀ ਆ ਸਟਾਰਟਿੰਗ ਹਲੇ
ਇਹ ਨਾ
ਪਹਿਲਾ ਨੰਬਰ।
ਸਟਾਰਟਿੰਗ ਵੱਡੀ।
ਇੱਕ ਗੱਲ ਹੋਰ ਵੀ ਜੇ ਆਪਾਂ ਦੱਸ ਦਈਏ, ਝੋਟੀ ਦੋ ਲੱਖ ਤੋਂ ਥੋੜੀ ਬਾਹਲੀ ਅੰਦਰ ਵਾ। ਇਹ ਨਾ ਕੋਈ ਬਾਰ-ਬਾਰ ਭੈਣ ਭਰਾ ਵੀ ਆਖੇ ਕੋਈ।
ਹਾਂਜੀ ਹਾਂਜੀ।
ਇੱਕ ਵਾਰੀ ਗਾਲੇ ਪਾਸੇ ਵਿਖਾ ਲਓ, ਪਰੇ ਚੱਲ
ਹਾਂਜੀ।
ਜਾਇਜ਼ ਮੁੱਲ ਕਰ ਦੇਣਾ ਵਾ, ਜਾਇਜ਼ ਹੀ। ਬਾਹਰ ਚੰਗੀਆਂ ਝੋਟੀਆਂ ਲਿਆਉਣੀਆਂ ਨਾ ਤੇ ਜਾਇਜ਼ ਹੀ ਮੁੱਲ ਕਰਨਾ।
ਇੱਧਰ ਵੇਖ,
ਪਾਈਪ ਲਾਈਨ ਵੇਖੋ ਤੁਸੀਂ,
ਹਾਂ, ਪੈਰ ਬਹੁਤ ਮੋਟੀ ਚੱਲ,
ਆ ਵੇਖ,
ਆਹ ਵੇਖੋ।
ਵੇਖੋ ਕੀ ਸਿਸਟਮ ਆ।
ਜੈਟ ਬਲੈਕ
ਹਾਂਜੀ ਹਾਂਜੀ।
ਇਹ ਨਹੀਂ ਵੀ ਪਛਾਣ ਨੂੰ ਚੱਡਾ ਵਾ, ਗਾਂਹ ਨੂੰ ਵੀ ਪੂਰਾ।
ਆ।
ਤੇ ਦੂਜਾ ਨੰਬਰ ਝੋਟੀ,
ਇੱਥੇ ਆਣ ਕੇ ਵੇਖਣੇ ਕਰ।
ਇਹ ਚੌਗੀ ਪਹਿਲਾ ਨੰਬਰ, ਇਹ ਇਹ ਦੋਂਦੀ ਆ,
ਇਹ ਦੂਜਾ ਨੰਬਰ ਦੋਂਦੀ।
ਦੋ ਦੋਂਦੀ, ਪਿਓਰ
ਕੱਟੀ ਕੱਟੀ ਮਗਰ
ਆਹ ਵੇਖੋ
ਦੋਂਦੀ
ਦੋਂਦੀ।
ਤੇ ਲੇਵੇ ਦੀ ਵੇਖੋ।
ਇਹਦੇ ਕੋਲ ਬਾਰਾਂ ਲੀਟਰ ਦੁੱਧ ਹੋਊ, ਤੇਰਾਂ।
ਹਾਂਜੀ।
ਆਹ ਵੇਖੋ ਇੱਕ ਮਿੰਟ,
ਆ ਵੇਖੋ,
ਆਹ ਵੇਖੋ,
ਕਹਿਣ ਵਾਲੀ ਗੱਲ ਨਹੀਂ, ਪਿਓਰ ਦੋਂਦੀ ਹੈਗਾ ਕੱਟੀ ਕੋ ਤੇਰਾਂ
ਪਿਓਰ ਦੋਂਦੀ ਆ ਕੱਟੀ।
ਖੀਰੀਆਂ ਜਾਂਦੀ ਉਹਦਾ।
ਹਾਂ, ਖੀਰੀਆਂ ਚ ਆਉਂਦੀ ਹਲੇ।
ਹੈਗਾ, ਤੇਰਾਂ ਲੀਟਰ ਦੁੱਧ ਵਾ, ਪਰ ਹੁਣ ਦੇ ਹਿਸਾਬ ਨਾਲ, ਲੋਡ ਦੇ ਹਿਸਾਬ ਨਾਲ, ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਬਾਰਾਂ ਲੀਟਰ ਦੱਸ ਕੇ ਦੇਵਾਂਗੇ।
ਹਾਂ।
ਜੇ ਦੋ ਤਿੰਨ ਦਿਨ ਝੋਟੀ ਰਹਿ ਗਈ ਤੇ ਫਿਰ ਚੋ ਕੇ ਗੱਲ ਇਦਾਂ ਪੰਦਰਾਂ ਲੀਟਰ ਦੇਵਾਂਗੇ।
ਹਾਂਜੀ ਹਾਂਜੀ। ਪੰਦਰਾਂ ਲੀਟਰ,
ਇਹ ਵੀ
ਉਹਦੇ ਥੱਲੇ ਉਹਦੇ
ਠੀਕ ਹੈ।
ਵੱਡੀ ਫਿਰ।
ਥੱਲੇ ਸੋਲਾਂ ਅਠਾਰਾਂ।
ਉਦਾਂ ਹੈ ਦੋਂਦੀ, ਖੀਰੀਆਂ ਦੀ ਝੋਟੀ ਆਉਂਦੀ, ਜਵਾਨ ਵੇਖੋ ਗੱਡੀ ਝੋਟੀ।
ਹਾਂ, ਦੂਜਾ ਨੰਬਰ।
ਦੂਜਾ ਨੰਬਰ ਤੇ ਤੀਜੇ ਨੰਬਰ ਤੇ
ਆਹ ਤੀਜਾ ਨੰਬਰ, ਦੂਜਾ ਸੂਆ ਜੀ,
ਆਹ ਵੇਖੋ,
ਲੇਵਾ ਚੈੱਕ ਕਰੋ, ਲੇਵਾ ਚੈੱਕ ਕਰੋ ਇੱਕ ਵਾਰੀ।
ਵੇਖੋ ਕਿੱਡੀ ਟੌਪ ਦੀ ਆ। ਇਹ ਤੀਜਾ ਨੰਬਰ ਵੀ ਹਿਸਾਰ ਜ਼ਿਲ੍ਹੇ ਦੀ ਆ, ਹਿਸਾਰ ਜ਼ਿਲ੍ਹੇ ਦੀ ਆ।
ਹਾਂਜੀ ਹਾਂਜੀ।
ਹਿਸਾਰ ਜ਼ਿਲ੍ਹੇ ਦੀ ਆ।
ਠੀਕ ਹੈ, ਜ਼ਿਆਦੀ ਚੰਗੀ ਹੈ।
ਇਹ ਵੀ ਇਹ ਝੋਟੀ ਤੇ ਆਈ ਆ ਵੀਹ ਤੋਂ ਬਾਈ ਕਿਲੋ ਦੁੱਧ ਦੀ ਗਰੰਟੀ ਤੇ, ਵੀਹ
ਹਾਂਜੀ ਹਾਂਜੀ।
ਸਿੰਘ ਵਿਖਾ,
ਤੋਂ ਬਾਈ ਕਿਲੋ ਦੁੱਧ ਦੀ ਗਰੰਟੀ ਦਾ। ਇਹ ਸਿੰਘ ਵਿਖਾ ਲਓ।
ਸਿੰਘ ਕੁਆਲਿਟੀ ਵਿਖਾ ਲਓ, ਵੇਖੋ ਕਦੇ ਬਰੀਕੀਆਂ ਸੂਈਆਂ ਸਵਾਈਆਂ ਤਾਜ਼ੀਆਂ ਬਿਲਕੁਲ
ਸਾਰੀਆਂ ਸੂਈਆਂ ਸਵਾਈਆਂ ਝੋਟੀਆਂ ਵਾ।
ਆ ਜੱਗੀ ਇਹਦੇ ਲਾਗੇ ਹੋ ਕੇ ਵੇਖ,
ਆ। ਤੇ ਨਾ
ਆ ਵੇਖੋ ਜਗ,
ਚੌਥਾ ਨੰਬਰ ਵਾ।
ਦੂਜੇ ਪਾਸੇ ਨਹੀਂ ਮੈਂ ਦਿਖਣਾ।
ਆਹ ਤੇ ਐਂਡ ਹੀ ਹੋਇਆ ਵਾ।
ਇਹ ਆ
ਆਹ ਆਹ ਮੈਂ ਛੇ ਫੁੱਟ ਵਾ ਤਾਂ ਕਰਕੇ ਆ ਮੈਂ ਵੇਖੋ ਕਿੱਡੀ ਆ,
ਪੱਟੀ ਰਿਆ ਉਰੇ ਆ, ਇੱਥੇ ਆਵੇ, ਸਾਡਾ
ਕਿੱਡੀ ਵੇਖੋ।
ਕੀ ਮੈਂ ਪੱਟੀ ਤੇ ਖਲੋ ਤੂੰ ਪੁੱਤ ਲੱਗ ਗਿਆ ਜੱਗੀ ਦੇ ਪੱਟੀ ਖਲੋਂਦੇ ਦੋਵੇਂ।
ਬੰਦਾ ਵਾ ਰੱਖਿਆ, ਉਹ ਵੇਖ ਲਓ। ਇੱਥੇ ਆ, ਇੱਧਰ ਆ ਲਾਗੇ, ਉਧਰਲੇ ਪਾਸੇ ਨਾ ਦਿਖੂਗਾ। ਹੁਣ
ਇਹ
ਇਹ ਕਹਿੰਦੇ ਬੰਦੇ ਉਤਰਾ ਆਮ
ਐਡੀ ਫੁੱਲ ਸਾਈਜ਼ ਆ।
ਵੇਖੋ, ਇਹ
ਆਮ ਖਲੋ ਕੇ ਕਹਿੰਦੇ ਆ ਵੀ ਮਹੀਂ
ਹਾਂ,
ਆ ਵੇਖੋ
ਆ ਵੇਖੋ।
ਵੱਡੀ।
ਗਾੜੀ, ਜੇ ਹੋਰ ਬੰਦਾ ਗਾੜੀ ਹੋ ਜੇ ਦਿਖੇ ਨਾ,
ਇਹ ਗੱਲ ਹੋਰ ਜੇ, ਠੰਡੀ ਸੀਲ ਫੁੱਲ
ਇਹ ਨਵਾ ਨਵਾ ਲੰਡਿਆ ਹੈ ਮਹੀਂ ਤੇ ਇਹਦੇ ਕੋ ਹੱਥ ਨਹੀਂ ਉੱਪਰ ਖਿੱਚ।
ਐ, ਉੱਤੇ ਜਿੱਦਾਂ ਮਾਰੀਦਾ ਤੇ ਐ ਮਾਰਦਾ ਪਤਾ।
ਹੱਥ ਨਹੀਂ ਉੱਤੇ ਜਾਂਦਾ। ਹਾਂਜੀ, ਦੋਂਦੀ ਪਿਓਰ
ਇਹ ਪਿਓਰ ਦੋਂਦੀ ਦੋਂਦੀ ਆ ਪਿਓਰ।
ਦੋਂਦੀ, ਪਿਓਰ ਦੋਂਦੀ, ਦੋ ਦੰਦ ਕੱਟੀ, ਵੱਡੀ ਫੁੱਲ।
ਪਿਓਰ ਦੋ ਦੰਦ ਤੇ ਵੇਖੋ ਹਾਥੀ ਦਾ ਬੱਚਾ।
ਆਹ ਚੌਕੀ ਝੋਟੀ ਆ, ਇਹਦੇ ਕੋਲ ਦੁੱਧ ਚੌਦਾਂ ਲੀਟਰ ਹੋਇਆ ਇਸ ਵੇਲੇ, ਇਹਦੇ ਕੋਲ ਚੌਦਾਂ
ਚੌਗੀ ਆ ਇੱਧਰ। ਠੀਕ ਹੈ।
ਇਹ ਵੀ ਉਹਦੇ ਜਿੱਡੀ ਹਾਈਟ ਆ ਸੇਮ ਉਹ।
ਲੀਟਰ ਵਾ। ਇਹ ਵੀ ਸਤਾਰਾਂ ਅਠਾਰਾਂ ਲੀਟਰ ਵਾਲੀ ਆ।
ਪੰਜਵੇਂ ਨੰਬਰ ਵਾਲੀ
ਪੰਜਵਾਂ ਨੰਬਰ ਤੇ ਆ ਜੇ ਇਹ ਲਈਆਂ ਸੀ ਮਈਆਂ ਹਨੂਮਾਨਗੜ੍ਹ ਤੋਂ,
ਪੰਜਵਾਂ ਨੰਬਰ, ਚੋਣ ਚਾਣ ਪੋਲੀ
ਆ ਗਾੜੀ ਹਨੂਮਾਨਗੜ੍ਹ ਤੋਂ।
ਰਾਜਸਥਾਨ ਤੋਂ।
ਹਾਂਜੀ ਹਾਂਜੀ।
ਇਹ ਕੱਟੀ ਵੀ ਦੋਂਦੀ ਆ, ਚੌਕ ਦਾ ਦੰਦ ਇੱਕ ਭੰਨ ਗਈ ਆ।
ਚੌਕ ਦਾ। ਹਾਂਜੀ
ਵੇਖੋ ਕਿਹੜੇ ਕਿਹੜੇ ਮੋਟੇ ਆ। ਇਹ ਗੱਲ ਇਦਾਂ ਵਾ ਵੀ ਇਹਦੇ ਟਿਮਕਣੇ ਆ ਆਡੇ ਆਡੇ ਮੋਟੇ।
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਦਸ ਕਿਲੋ ਆ ਕੱਟੀ ਕੋ, ਨੌ ਲੀਟਰ ਨਾਲ ਕੋਈ ਲੈ ਜੇ।
ਦਸ ਕਿਲੋ। ਝੋਟੀਆਂ ਆ ਵੇਖੋ, ਤੁਹਾਨੂੰ ਬੱਚੇ ਵਿਖਾਉਂਦੇ ਆ, ਸਾਰੀਆਂ ਸੂਈਆਂ ਸਵਾਈਆਂ ਆ ਵੇਖੋ, ਤਾਜ਼ੀਆਂ ਸੂਈਆਂ ਵਾ।
ਇਹ ਇਹ ਛੇਵਾਂ ਨੰਬਰ ਹੋ ਗਿਆ। ਤਾਜ਼ੀਆਂ ਸੂਈਆਂ ਵਾ, ਬਿਲਕੁਲ ਨਾੜੂ ਦੇ ਬੱਚੇ ਆ।
ਬਿਲਕੁਲ ਤਾਜ਼ੀਆਂ ਵਾ। ਆ
ਆ ਬੱਚੇ ਖਾ
ਆ ਵੇਖੋ
ਵੇਖੋ ਬੱਚੇ, ਆ ਬੱਚਾ ਵੇਖੋ, ਬਿਲਕੁਲ ਬਿਲਕੁਲ ਸਾਰੇ ਬੱਚੇ ਤਾਜ਼ੇ ਆ, ਸੇਮ ਇਦਾਂ ਦੇ ਆ।
ਕੇ ਇੱਧਰ ਆ ਪੱਟੀ ਦਾ
ਤਾਜ਼ੀਆਂ ਸੂਈਆਂ
ਆ ਵੇਖੋ, ਬਿਲਕੁਲ ਤਾਜ਼ੇ ਆ।
ਆ
ਆ।
ਪੰਜਵਾਂ ਦਾ ਛੇਵਾਂ ਦਿਨ ਹੋਇਆ ਉਹ ਵੱਧ ਤੋਂ ਵੱਧ ਹੋਰ
ਹਾਂਜੀ ਹਾਂਜੀ, ਆ ਵੇਖੋ।
ਕਿਸੇ ਨੂੰ ਤੀਜਾ ਦਿਨ, ਕਿਸੇ ਨੂੰ ਚੌਥਾ, ਕਿਸੇ ਨੂੰ ਪੰਜਵਾਂ, ਕਿਸੇ ਨੂੰ ਛੇਵਾਂ।
ਛੇਵੇਂ ਤੋਂ ਵੱਧ ਨਾ ਹੋਊਗਾ, ਛੇਵੇਂ ਤੋਂ ਵੱਧ ਨਾ।
ਠੀਕ ਹੈ।
ਤੇ ਆਹ ਝੋਟੀ ਜੇ ਚੌਗੀ, ਚੌਕ ਦਾ ਇੱਕ ਦੰਦ ਹੀ ਭੰਨਿਆ ਇਹਨੇ।
ਚੌਗੀ ਕੱਟੀ ਇੱਧਰ ਵੇਖੋ, ਇਹ ਵੀ ਹਾਈਟ ਤੋਂ ਚੈੱਕ ਕਰੋ ਤੇ ਠੰਡੀਆਂ ਸੀਲੀਆਂ ਵੇਖੋ।
ਆਹ ਵੇਖੋ, ਆਹ ਆਹ ਵੇਖੋ, ਇਹਦੇ ਕੋ ਕੱਟੀ ਕੋ ਬੋਲਾ ਲਾ ਲਓ, ਦੁੱਧ ਲਾ ਲਓ, ਇਹਨੂੰ ਚੌਥਾ ਦਿਨ ਅੱਜ ਸੂਈ ਨੂੰ ਆ,
ਜਿੱਦਾਂ ਨਾ ਚੋ
ਹਾਂਜੀ ਹਾਂਜੀ।
ਦਸ ਲੀਟਰ ਦੁੱਧ ਆਇਆ ਵਾ, ਗੱਲਾਂ ਵਾਲਾ ਨਹੀਂਗਾ।
ਦਸ ਲੀਟਰ ਪਹਿਲਾ ਸੂਆ,
ਹਾਂ, ਮਤਲਬ ਕਿ ਹਾਂ,
ਚੋ ਕੇ
ਬਹੁਤ ਜ਼ਿਆਦਾ ਚੰਗੀ।
ਬਾਕੀ ਰਹਿ ਗਈਆਂ ਤੇ ਫਿਰ ਵੀਡੀਓ।
ਖੜਨ ਚੋਣ ਪੋਲੀ।
ਇਹ ਸੱਤਵਾਂ ਨੰਬਰ ਜੀ, ਆਹ ਅੱਠਵਾਂ ਨੰਬਰ ਜੀ, ਆਹ ਚੌਗੀ ਜੇ ਕੱਟੀ।
ਹਾਂਜੀ ਹਾਂਜੀ।
ਆਹ ਵੇਖੋ,
ਚੌਗੀ ਕੱਟੀ।
ਚੌਗੀ ਕੱਟੀ,
ਆਹ ਵੇਖੋ ਥਣ ਮੋਟਾ ਮੋਟਾ,
ਆ ਵੇਖੋ,
ਵੱਡੀਆਂ ਫੁੱਲ ਆ, ਪਲੀਆਂ ਜੁੜੀਆਂ ਫੁੱਲ,
ਚੌਗੀ ਆ, ਪਹਿਲਾ ਸੂਆ। ਇਹ ਅੱਠਵਾਂ ਨੰਬਰ ਤੇ ਆਹ ਜੇ ਨੌਵਾਂ ਨੰਬਰ। ਇਹ ਮੈਂ ਦਾ ਜਿੱਡਾ ਹੀ ਮੋਟਾ ਥਣ ਵਾ, ਉੱਡੀ ਏਡੀ ਮੋਟੀ ਚੁਆਈ ਆ।
ਆ ਵੇਖੋ,
ਇਹਦੇ ਕੋਲ ਤੇਰਾਂ ਚੌਦਾਂ ਲੀਟਰ ਦੁੱਧ ਆ।
ਤੇਰਾਂ ਚੌਦਾਂ ਦੀ ਕੱਢੂ, ਸਤਾਰਾਂ ਅਠਾਰਾਂ ਵੇਖੋ।
ਆਹ ਗੂਠੇ ਗੂਠੇ ਏਡੀ ਮੋਟੀ ਚੋਣ ਵਾ।
ਤੇ ਗਾੜੀ ਪਿਛਾੜੀ ਬਣੀ ਆ, ਇੱਧਰ ਵੇਖੋ, ਆ ਵੇਖੋ
ਇਹ ਨੌਵਾਂ ਨੰਬਰ ਜੀ।
ਵੱਡੀਆਂ ਕੀ ਚੰਗੀ ਚੰਗੀਆਂ ਲੈਂਦੀਆਂ ਝੋਟੀਆਂ, ਨਾਮੀ ਨਾਮੀ ਝੋਟੀਆਂ,
ਨਾਵਾਂ ਨੰਬਰ ਤੇ ਯਾਰੀ ਵੇਖੋ ਚੰਗੀ ਵੇਖੋ। ਦੂਜਾ ਸੂਆ ਤੇ ਆਹ ਗਾੜੀ ਪਹਿਲਾ ਸੂਆ ਫੇਰ।
ਆਹ ਜੇ ਦਸਵਾਂ ਨੰਬਰ ਦੋਂਦੀ ਕੱਟੀ, ਇਹ ਪਰਸੋਂ ਦੀ ਸੂਈ ਆ, ਜਿੱਦਣ ਮੈਂ ਉੱਥੋਂ ਲਈ ਜੇਰ ਜਾਰ ਪਾ ਕੇ ਟੀ ਥੋੜੀ ਜਿਹੀ ਬੋਲੇ ਬਾਲੇ ਤੋਂ ਖਾਲੀ ਹੋਈ ਆ ਕੱਟੀ, ਇਹ ਬੋਲੇ ਬਾਲੇ ਤੋਂ ਖਾਲੀ।
ਦੋਂਦੀ ਕੱਟੀ ਦੇ ਥਣ। ਹਾਂਜੀ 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 ਹਾਂਜੀ।
ਦਸਵਾਂ ਆ ਜੇ, ਆ ਜੇ ਗਿਆਰ੍ਹਵਾਂ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਆਹ ਵੇਖੋ, ਇਹਦਾ ਗਾਲੇ ਪਾਸੇ ਇਧਰੋਂ ਮਾੜਾ ਆਣ ਕੇ ਲੇਵਾ ਵਿਖਾ ਲਓ।
ਗਿਆਰ੍ਹਵਾਂ ਨੰਬਰ।
ਆਹ ਵੇਖੋ, ਇਹਨੂੰ ਵੀ ਅੱਜ ਸੂਈ ਨੂੰ ਤੀਜਾ ਚੌਥਾ ਦਿਨ ਜੀ।
ਹਾਂ,
ਇਹ ਗਿਆਰ੍ਹਵਾਂ ਨੰਬਰ ਜੇ ਤੇ ਆ ਜੇ ਬਾਰ੍ਹਵਾਂ ਨੰਬਰ।
ਬਾਰ੍ਹਵਾਂ ਨੰਬਰ
ਇਹ
ਇਹਦਾ ਥੋੜਾ ਜਿਹਾ ਮਹੀਨੇ ਦੋਵਾਂ ਕੁ ਦੀ ਸੂਈ ਆ ਮੈਂ, ਤੇ ਇਹ ਦੁੱਧ ਬਾਰਾਂ ਕਿਲੋ ਆ।
ਤੋਕੜ।
ਇਹ ਬਾਰ੍ਹਵਾਂ ਤੇ ਆਹ ਤੇਰ੍ਹਵਾਂ ਨੰਬਰ ਜੇ, ਇਹਦੇ ਕੋਲ ਬਾਰਾਂ ਕਿਲੋ ਦੁੱਧ ਜੇ।
ਹਾਂਜੀ ਹਾਂਜੀ। ਤੇਰ੍ਹਵਾਂ ਨੰਬਰ।
ਬਸ ਇਹੋ ਪੰਜੇ ਆਪਣਾ ਤੇਰਾਂ ਪੱਚੀਆਂ
ਤੇਰਾਂ ਝੋਟੀਆਂ ਵਾ, ਤੇਰਾਂ ਹੀ ਝੋਟੀਆਂ ਸੂਈਆਂ ਸਵਾਈਆਂ,
ਤੇਰਾਂ ਝੋਟੀਆਂ ਵਾ, ਦੋਂਦੀਆਂ ਚੌਗੀਆਂ ਬਸ।
ਸੂਈਆਂ ਸਵਾਈਆਂ ਬਹੁਤ ਟੌਪ ਦੀਆਂ
ਦੋਂਦੀਆਂ ਚੌਗੀਆਂ, ਵੱਡੀਆਂ ਜਿਆਦੀਆਂ। ਇੱਧਰ ਵੇਖੋ ਹਾਥੀ ਦੇ ਬੱਚੇ ਜਿਆਦੇ ਜਿਆਦੀਆਂ ਚੰਗੀਆਂ।
ਆਹ ਵੇਖੋ, ਆਹ ਤੇ ਫੇਰ ਵੇਖਣ ਦਾ ਜੀ ਕਰਦਾ ਬਾਰ ਬਾਰ।
ਆ। ਮੈਂ ਮੈਂ ਖਲੂੰਗਾ ਲਾਗੇ ਤੇ ਫੇਰ ਦੱਸੂਗੀ ਮੈਂ ਵੀ ਹੈਗਾ ਕੋਈ।
ਹਾਂਜੀ ਹਾਂਜੀ।
ਆਹ ਦੋਵੇਂ ਕੱਟੀਆਂ ਜਿਹੜੀਆਂ
ਆ ਵੇਖੋ,
ਆਹ ਵੀ ਵੇਖੋ ਜਿਹੜੀਆਂ ਅੰਦਰਲੀਆਂ ਝੋਟੀਆਂ ਜਿਆਦੀਆਂ ਵੇਖੋ ਚੰਗੀਆਂ।
ਆਹ ਵੀ ਬਹੁਤ ਫੁੱਲ ਸਾਈਜ਼ ਦੀਆਂ, ਜਿਆਦੀਆਂ ਵੱਡੀਆਂ ਵਾ,
ਜੈਦੀਆਂ ਪੰਜ ਬਾਹਰ ਵੀ ਜਿਆਦੀਆਂ ਟੌਪ ਦੀਆਂ ਤੇ ਪੰਜ ਜੈਦੀਆਂ ਅੰਦਰ ਵੀ ਚੰਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੰਦਰ ਵੀ ਚੰਗੀਆਂ ਨੇ, ਸਾਰੇ ਮਾਲ ਚੰਗਾ।
ਆ ਕੇ ਵੇਖ ਕੇ, ਇਹ ਸਾਡਾ ਇੱਕ ਇਹੋ ਰਿਕਵੈਸਟ ਆ ਤੁਹਾਡੇ ਗੜੀ, ਆ ਕੇ ਵੇਖ ਕੇ ਤੇ ਫੇਰ ਖੜੋ।
ਹਾਂਜੀ ਹਾਂਜੀ।
ਅਸੀਂ ਨਹੀਂ ਆਂਦੇ ਸਾਡੇ ਖਾਤੇ ਛੇਤੀ ਨਾਲ ਪੈਸੇ ਪਾਓ ਯਾਰ, ਨੂੰ ਮਹੀਆਂ ਦੇ ਉੱਤੇ ਮਾਣ ਵਾ ਰੁਪਈਏ ਅਸੀਂ ਖਰਚੇ ਤੇ ਆਣ ਕੇ ਵੇਖ ਕੇ ਖੜੋ,
ਖਰਚੇ ਖਰਚੇ।
ਤਸੱਲੀ ਕਰਨ ਆਣ ਕੇ ਆਪਣੀ।
ਹਾਂਜੀ।
ਤਸੱਲੀ ਕਰਕੇ ਖੜੋ। ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਇੱਕ ਨੰਬਰ ਹੋਰ ਜੇ, ਕੋਈ ਗੱਲਾਂ ਬਾਤਾਂ ਵਾਲਾ ਦੁੱਧ ਨਹੀਂ ਜੇ, ਜਿਹੜਾ ਮਈਆਂ ਥੱਲੇ ਕਈ ਜੇ ਲੋਕ ਆਖਦੇ ਨੇ ਨਾ ਮੈਂ ਪੰਦਰਾਂ ਜਾਂ ਚੌਦਾਂ ਕਿਲੋ ਦੁੱਧ ਕੱਢੂਗੀ, ਕੱਢਣ ਡਈਆਂ ਵਾ।
ਹਾਂ ਹਾਂ। ਕੱਢਣ ਡੀਆਂ।
ਹਾਂ ਹੈਗਾ ਵਾ ਇੰਨਾ ਇਹ ਵੇਲੇ ਹੈਗਾ ਵਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ।
ਇਹੋ ਤੇਰਾਂ ਝੋਟੀਆਂ ਸੇਲ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ।